ਇਹ qila ਕਿੰਨਾ ਜ਼ਿਆਦਾ ਪੁਰਾਣਾ ਹੈ ਕਿ ਇਸ ਦੀ ਸਾਂਭ ਸੰਭਾਲ ਵੀ ਨਹੀਂ ਹੈ। ਸੋ ਥੋੜੇ ਨਿਸ਼ਾਨ ਇੱਥੇ ਬਚੇ ਹੋਏ ਨੇ। ਕਿਲੇ ਦੇ ਉੱਪਰਲੀ ਸਾਈਡ ਉੱਦਾਂ ਬਾਰੀਆਂ ਬਣੀਆਂ ਹੋਈਆਂ। ਕਿਲੇ ਦੇ ਉਹ ਵਾਲੇ ਹਿੱਸੇ ਤੇ ਤਰੇੜਾਂ ਪੈ ਚੁੱਕੀਆਂ ਬਿਲਕੁਲ। ਜੋ ਡਿਜ਼ਾਈਨ ਬਣਿਆ ਹੋਇਆ ਸੀ, ਕਿਲੇ ਨੂੰ ਕਲਰ ਵੀ ਕੀਤਾ ਹੋਇਆ ਸੀ ਵਾਈਟ ਕਲਰ ਦਾ, ਹੁਣ ਤਾਂ ਬਿਲਕੁਲ ਥੋੜਾ ਹੀ ਨਾਮੋ ਨਿਸ਼ਾਨ ਰਹਿ ਗਿਆ ਉਸ ਚੀਜ਼ ਦਾ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਪੂਰਾ ਪਿੰਡ ਵਸਿਆ ਹੋਇਆ, ਇਸ ਦੇ ਪੂਰੇ ਆਲੇ ਦੁਆਲੇ manauli ਪਿੰਡ ਵਸਿਆ ਹੋਇਆ, ਵਿੱਚ ਵਿਚਾਲੇ ਇਹ qila ਬਣਿਆ ਹੋਇਆ। ਇੱਕ ਸਾਈਡ ਤੋਂ ਬਿਲਕੁਲ ਢਹਿ ਚੁੱਕਿਆ, ਹੁਣ ਬਿਲਕੁਲ ਆਹੀ ਸਾਈਡਸ ਰਹਿ ਗਈਆਂ, ਜੋ ਇਹੀ ਨਿਸ਼ਾਨ ਰਹਿ ਗਏ ਆ ਪੁਰਾਣੇ।
ਅਸੀਂ ਇਹ ਚਾਹੁੰਦੇ ਹਾਂ, ਗੌਰਮੈਂਟ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ, ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇਸ ਨੂੰ ਬਾਤ ਨੂੰ ਅੱਗੇ ਲੈ ਕੇ ਜਾਓ ਵੀ ਤਾਂ ਕਿ ਇਸ ਦਾ ਕੁਝ ਸੁਧਾਰ ਹੋ ਸਕੇ।
ਜੀ।
ਮੇਰਾ ਖਿਆਲ ਹੈ ਜ਼ਿਆਦਾ ਨਹੀਂ ਤਾਂ ਇਹ 25-30 ਵਿੱਘੇ 'ਚ ਬਣਿਆ ਹੋਇਆ ਹੈਗਾ qila, ਕਾਫੀ ਏਰੀਆ ਇਹਦਾ।
ਬਿਲਕੁਲ।
ਬਾਕੀ ਅਸੀਂ ਪਹਿਲਾਂ ਜਾਂਦੇ ਹੁੰਦੇ ਸੀਗੇ, ਅੰਦਰ ਖੂਹ ਵੀ ਹੈਗਾ ਬਣਿਆ ਹੋਇਆ ਇੱਕ, ਤੇ ਬਾਕੀ ਚਾਰ ਬੁਰਜ ਵੀ ਤੁਸੀਂ ਬਾਹਰ ਤੋਂ ਹੀ ਦਿਖਦੇ ਹੋ ਬੜੇ ਬੜੇ।
ਜੀ।
ਅਸੀਂ ਕਹਿੰਦੇ ਗੌਰਮੈਂਟ ਨੂੰ ਵੀ ਇਹ ਬੇਨਤੀ ਕਰਦੇ ਹਾਂ ਅਸੀਂ ਕਿ ਇਸ ਦੀ ਸਾਂਭ ਸੰਭਾਲ ਕਰਕੇ ਇਸ ਨੂੰ ਸਹੀ ਤਰੀਕੇ ਨਾਲ ਬਣਾਏ ਤਾਂ ਕਿ ਲੋਕ ਆ ਕੇ ਦੇਖਣ ਇੱਥੇ।
ਖਤਮ। ਕਿਹੜਾ ਗੀਤ ਕਹਿ ਰਹੇ ਹੋ ਤੁਸੀਂ?
ਸੁਰਜੀਤ ਬਿੰਦਰਖੀਏ ਦਾ। ਹੁਣ ਤਾਂ ਹਾਂ, ਕੱਲ੍ਹ ਤੱਕ ਨਹੀਂ ਰਹਿਣਾ ਤਿੜਕੇ ਘੜੇ ਦਾ ਪਾਣੀ।
ਵੀ ਮੈਂ ਤਿੜਕੇ ਘੜੇ ਦਾ। ਅੱਛਾ, ਠੀਕ ਹੈ।
ਹਾਂਜੀ, ਇਹ ਉਹਨਾਂ ਦੀ ਇਹ ਉਹ ਸੀ ਇਹ ਗਾਣਾ ਹਾਂ, ਉਹ ਅਗਲੇ ਦੋ ਦਿਨ ਬਾਅਦ ਉਹਨਾਂ ਦੀ ਡੈਥ ਹੋ ਗਈ, ਬਸ ਉਹ ਗਾਣਾ ਪੂਰਾ ਹੋਣ ਤੋਂ ਬਾਅਦ।
ਡੈਥ ਤੋਂ ਪਹਿਲਾਂ ਉਹਨਾਂ ਦੇ ਗੀਤ। ਅੱਛਾ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ nirpakh post ਤੇ ਸਾਡੇ ਇਸ ਪ੍ਰੋਗਰਾਮ ਸਿਟੀ ਟੂਰ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਤੁਸੀਂ ਮੇਰੇ ਪਿੱਛੇ ਦੇਖ ਕੇ ਤਾਂ ਤੁਹਾਨੂੰ ਲੱਗਦਾ ਹੋਣਾ ਵੀ ਇਹ ਕਿੱਥੇ ਖੜੀ ਆ, ਬਟ ਜੇਕਰ ਮੈਂ ਤੁਹਾਨੂੰ ਦੱਸਦਾ ਕਿ ਮੇਰੇ ਪਿੱਛੇ ਇੱਕ ਬਹੁਤ ਹੀ purana qila ਹੈ। ਮੈਂ ਕੈਮਰਾਮੈਨ ਨੂੰ ਕਹਾਂਗੀ ਕਿ ਥੋੜਾ ਰੋਟੇਟ ਕਰਕੇ ਦਿਖਾ ਦਿਓ ਕਿ ਇਹ qila ਕਿੰਨਾ ਜ਼ਿਆਦਾ ਪੁਰਾਣਾ ਹੈ ਕਿ ਇਸ ਦੀ ਸਾਂਭ ਸੰਭਾਲ ਵੀ ਨਹੀਂ ਹੈ। ਸੋ ਥੋੜੇ ਨਿਸ਼ਾਨ ਇੱਥੇ ਬਚੇ ਹੋਏ ਨੇ। ਕਿਹਾ ਵੀ ਗਿਆ ਪਿੰਡ ਵਾਸੀਆਂ ਵੱਲੋਂ ਕਿ ਇਹ punjab sarkar ਨੇ ਇਸ ਦਾ ਕੰਟਰੋਲ ਕਰ ਲਿਆ ਗਿਆ ਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਲੇ ਦੀ ਕਿੱਦਾਂ ਦੀ ਹਾਲਤ ਹੈ, ਕੋਈ ਸਾਂਭ ਸੰਭਾਲ ਵੀ ਨਹੀਂ ਹੈਗੀ ਇਸ ਦੀ, ਕੋਈ ਇਸ ਦੀ ਰਿਪੇਅਰ ਨਹੀਂ ਹੋ ਰਹੀ। ਸੋ ਜੇਕਰ ਗੱਲ ਕਰੀਏ ਵੀ ਇਹ qila ਹੈ ਕਿੱਥੇ, ਸੋ ਇਹ qila mohali ਦੇ ਪਿੰਡ manauli 'ਚ ਪੈਂਦਾ ਹੈ। ਸੋ manauli ਬਹੁਤ ਹੀ ਛੋਟਾ ਜਿਹਾ ਪਿੰਡ ਹੈ mohali ਦਾ, mohali ਤੋਂ 11 ਕਿਲੋਮੀਟਰ ਦੂਰ ਇਹ ਪਿੰਡ ਆ। ਸੋ ਇਹ ਕਿਲੇ ਦਾ ਪਿਛਲਾ ਹਿੱਸਾ ਹੈ, ਤੁਸੀਂ ਦੇਖ ਸਕਦੇ ਹੋ qila ਬਹੁਤ ਜ਼ਿਆਦਾ ਵੱਡਾ, ਬਹੁਤ ਜਗ੍ਹਾ ਦੇ ਵਿੱਚ ਹੈਗਾ ਇਹ qila। ਸੋ ਪਿੱਛੇ ਤਾਂ ਬਿਲਕੁਲ ਹੀ ਇਹ ਢਹਿੰਦਾ ਜਾ ਰਿਹਾ ਇਹ ਕੰਧਾਂ। ਉਸ ਸਮੇਂ ਤੇ ਕਿਲ੍ਹੇ ਦੀਆਂ ਜਿੱਦਾਂ ਹੁੰਦਾ ਕਿਲ੍ਹੇ ਦੇ ਵਿੱਚ ਚਾਰ ਮਨਾਰੀ ਕਰੀ ਜਾਂਦੀ ਆ ਚਾਰੇ ਪਾਸੇ, ਜੋ ਦੂਰੋਂ ਕਿਸੇ ਤਾਂ ਜੋ ਦੁਸ਼ਮਣ ਕੋਈ ਟਾਕਰਾ ਨਾ ਕਰੇ, ਫੌਜ ਚੜ੍ਹ ਕੇ ਨਾ ਆ ਜਾਏ, ਉਸ ਦੇ ਲਈ ਰਾਖੀ ਦੇ ਲਈ ਜੋ ਉੱਚੇ ਉੱਚੇ ਮੀਨਾਰ ਬਣਾਏ ਹੁੰਦੇ ਆ। ਖੈਰ ਹੁਣ ਤਾਂ ਢਹਿੰਦਾ ਜਾ ਰਿਹਾ, ਉੱਧਰੋਂ ਵੀ ਢਹਿ ਚੁੱਕਿਆ ਬਿਲਕੁਲ ਹੀ ਇਹ। ਸੋ ਵਿਜ਼ਿਟ ਕਰਦੇ ਕਰਦੇ ਅਸੀਂ ਇੱਕ ਹੋਰ ਸਾਈਡ ਤੇ ਪਹੁੰਚੇ ਹਾਂ ਕਿਲ੍ਹੇ ਦੀ, ਜਿੱਥੇ ਖੂਹ ਬਣਿਆ ਹੋਇਆ। ਸੋ ਹੁਣ ਤਾਂ ਖੈਰ ਇਹ ਖੂਹ ਭਰ ਦਿੱਤਾ ਗਿਆ ਪਿੰਡ ਵਾਸੀਆਂ ਵੱਲੋਂ, ਬਟ ਇਹ ਦੇਖ ਸਕਦੇ ਹੋ ਵੀ ਉਸ ਸਮੇਂ ਦਾ ਖੂਹ ਹੈ। ਸੋ ਕਿਲ੍ਹੇ ਦੇ ਹੁਣ ਅਸੀਂ ਉੱਪਰਲੇ ਹਿੱਸੇ ਤੇ ਖੜ੍ਹੇ ਹਾਂ। ਉੱਪਰਲਾ ਹਿੱਸਾ ਬਿਲਕੁਲ ਢਹਿ ਚੁੱਕਿਆ, ਸਿਰਫ ਕੰਧਾਂ ਰਹਿ ਚੁੱਕੀਆਂ, ਨੀਚਿਓਂ ਸਾਰਾ ਦਿਖ ਰਿਹਾ ਉੱਦਾਂ ਹੀ। ਸੋ ਉਸ ਸਮੇਂ ਇਹ qila ਪੂਰਾ ਹਰਿਆ ਭਰਿਆ ਹੋਵੇਗਾ। ਸੋ ਤੁਸੀਂ ਇਹ ਕਿਲ੍ਹੇ ਦਾ ਇਹ ਵਾਲਾ ਹਿੱਸਾ ਦੇਖ ਸਕਦੇ ਹੋ ਕਿ ਕਿਲ੍ਹੇ ਦੇ ਉੱਪਰਲੀ ਸਾਈਡ ਉੱਦਾਂ ਬਾਰੀਆਂ ਬਣੀਆਂ ਹੋਈਆਂ। ਕਿਲ੍ਹੇ ਦੇ ਉਹ ਵਾਲੇ ਹਿੱਸੇ ਤੇ ਤਰੇੜਾਂ ਪੈ ਚੁੱਕੀਆਂ ਬਿਲਕੁਲ। ਜੋ ਡਿਜ਼ਾਈਨ ਬਣਿਆ ਹੋਇਆ ਸੀ, ਕਿਲ੍ਹੇ ਨੂੰ ਕਲਰ ਵੀ ਕੀਤਾ ਹੋਇਆ ਸੀ ਵਾਈਟ ਕਲਰ ਦਾ, ਹੁਣ ਤਾਂ ਬਿਲਕੁਲ ਥੋੜ੍ਹਾ ਹੀ ਨਾਮੋ ਨਿਸ਼ਾਨ ਰਹਿ ਗਿਆ ਉਸ ਚੀਜ਼ ਦਾ। ਸੋ ਇੱਧਰਲੀ ਸਾਈਡ ਤੋਂ ਬਿਲਕੁਲ qila ਢਹਿ ਚੁੱਕਿਆ। ਪਿੰਡ ਦਾ ਗੁਰੂ ਘਰ ਵੀ ਇੱਥੋਂ ਦਿਖ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਪੂਰਾ ਪਿੰਡ ਵਸਿਆ ਹੋਇਆ, ਇਸ ਦੇ ਪੂਰੇ ਆਲੇ ਦੁਆਲੇ manauli ਪਿੰਡ ਵਸਿਆ ਹੋਇਆ, ਵਿੱਚ ਵਿਚਾਲੇ ਇਹ qila ਬਣਿਆ ਹੋਇਆ। ਇੱਕ ਸਾਈਡ ਤੋਂ ਬਿਲਕੁਲ ਢਹਿ ਚੁੱਕਿਆ, ਹੁਣ ਬਿਲਕੁਲ ਆਹੀ ਸਾਈਡਸ ਰਹਿ ਗਈਆਂ, ਜੋ ਇਹੀ ਨਿਸ਼ਾਨ ਰਹਿ ਗਏ ਆ ਪੁਰਾਣੇ, ਜੋ ਉਸ ਸਮੇਂ ਦਾ ਇਤਿਹਾਸ ਦਰਸਾਉਂਦੇ ਨੇ ਕਿ ਉਸ ਸਮੇਂ ਇੱਥੇ ਪੂਰਾ ਵੱਡਾ qila ਬਣਿਆ ਹੋਇਆ ਸੀ। ਸੋ ਕਿਸ ਦਾ ਇਹ qila ਬਣਾਇਆ ਹੋਇਆ ਸੀ, ਅਸੀਂ ਇਤਿਹਾਸ ਨਾਲ ਵੀ ਤੁਹਾਨੂੰ ਜਾਣੂ ਜ਼ਰੂਰ ਕਰਾਵਾਂਗੇ। ਕਿਸੇ ਪਿੰਡ ਵਾਸੀ ਦੇ ਨਾਲ ਪੁੱਛਾਂਗੇ ਵੀ ਅਸਲ ਇਸ ਦਾ ਇਤਿਹਾਸ ਕੀ ਹੈ। ਸੋ ਅਖੀਰ ਤੇ ਮੈਂ ਤਾਂ ਇਹੀ ਕਹਿਣਾ ਚਾਹਾਂਗੀ ਵੀ ਇਤਿਹਾਸ ਨੂੰ ਬਚਾ ਕੇ ਰੱਖੋ, ਕਿਲ੍ਹਿਆਂ ਨੂੰ ਬਚਾ ਕੇ ਰੱਖੋ। ਬਹੁਤ ਵੱਡੇ ਵੱਡੇ ਕਿਲ੍ਹੇ ਜਿਹੜੇ ਪੰਜਾਬ ਦੇ ਵਿੱਚ ਹੈਗੇ ਨੇ, ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ ਤਾਂ ਜੋ ਸਾਡਾ ਇਤਿਹਾਸ ਹਮੇਸ਼ਾ ਜਿੰਦਾ ਰਹੇ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੂਰਾ ਘਾਹ ਉੱਗ ਚੁੱਕਿਆ, ਪੂਰੀ ਵੀਰਾਨ ਜਗ੍ਹਾ ਬਣ ਚੁੱਕੀ ਆ। ਸੋ ਪਿੱਛੇ ਇੱਕ ਕਿਲ੍ਹੇ ਦੀ ਜੋ ਕੰਧ ਸੀ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦਰਖਤ ਕਿੱਦਾਂ ਨੀਚੇ ਉੱਗਿਆ ਹੋਇਆ, ਪਿੱਪਲ ਦਾ ਦਰਖਤ ਹੈ। ਸੋ ਕਿਲ੍ਹੇ ਦੀ ਕੰਧ ਦੇ ਵਿੱਚ ਨਿਕਲ ਚੁੱਕਿਆ।
ਸੋ ਇਹ ਵੀਰਾਨ ਖਾਲੀ ਥਾਂ ਵੀ ਕਿਲ੍ਹੇ ਦਾ ਹੀ ਹਿੱਸਾ ਹੈ। ਬਹੁਤ ਜ਼ਿਆਦਾ ਵੱਡਾ ਇਹ ਕਿਲ੍ਹਾ ਹੈਗਾ, ਪਰ ਜੇਕਰ ਗੱਲ ਕਰੀ ਜਾਵੇ ਤਾਂ ਉਹੀ ਗੱਲ ਆ ਜਾਂਦੀ ਹੈ ਇੱਕ ਵਾਰ ਫਿਰ ਤੋਂ ਮੁੜ ਘੁੜ ਕੇ ਕਿ ਇਸ ਦੀ ਸਾਂਭ ਸੰਭਾਲ ਨਹੀਂ ਕੀਤੀ ਗਈ। ਸੋ ਪਿੱਛੇ ਵੀ ਇੱਕ ਬਣੀ ਹੋਈ ਹੈ ਇਮਾਰਤ ਕਿਲ੍ਹੇ ਦੀ, ਉਸ ਦੇ ਵੀ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਵੇਖਦੇ ਹਾਂ ਕਿ ਉਸ ਦੇ ਅੰਦਰ ਹੋ ਸਕਦਾ ਕੋਈ ਨਿਸ਼ਾਨ ਹੋਵੇ, ਕੋਈ ਇਮਾਰਤ ਦੇ ਅੰਦਰ ਕੋਈ ਪ੍ਰਿੰਟ ਹੋਵੇ ਜਾਂ ਕੁਛ ਲਿਖਿਆ ਹੋਵੇ ਕਿਸੇ ਦਾ ਕਿ ਇਹ ਅਸਲ 'ਚ ਕਿਸ ਦਾ ਕਿਲ੍ਹਾ ਹੈ। ਸੋ ਇਹ ਕਿਲ੍ਹੇ ਦੀ ਦੂਜੀ ਇਮਾਰਤ ਹੈ ਇਸ ਸਾਈਡ। ਇਸ ਦੇ ਵਿੱਚ ਹਾਲਾਂਕਿ ਅੰਦਰਲੀ ਜੋ ਮੇਨ ਇਮਾਰਤ ਹੈ ਉੱਥੇ ਲੌਕ ਲੱਗਿਆ ਹੋਇਆ। ਸੋ ਇਹ ਕਿਲ੍ਹੇ ਦੀ ਦੂਜੀ ਇਮਾਰਤ ਹੈ ਜਿਸ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਇਹ ਵੀ ਬਿਲਕੁਲ ਖਰਾਬ ਹੋਇਆ ਪਿਆ ਏ, ਢਹਿਣ ਵਾਲੀ ਇਮਾਰਤ ਹੋਈ ਪਈ ਆ, ਪਰ ਹਾਲਾਂਕਿ ਇਸ ਦੇ ਅੰਦਰ ਲੌਕ ਲੱਗਿਆ ਹੋਇਆ। ਇਸ ਦੇ ਅੰਦਰ ਹੈ ਕਿ ਉਹ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ, ਪਰ ਇੱਥੇ ਤੁਸੀਂ ਦੇਖ ਸਕਦੇ ਹੋ ਇੱਥੇ ਕੁਝ ਕੁ ਸਮਾਨ ਵੀ ਪਿਆ, ਹੋ ਸਕਦਾ ਕੋਈ ਗਰੀਬ ਗੁਰਬਾ ਇੱਥੇ ਰਹਿੰਦਾ ਹੋਵੇ। ਸੋ ਇਹ ਸੀ manauli ਪਿੰਡ ਦਾ ਕਿਲ੍ਹਾ। ਕੀ ਇਸ ਦਾ ਇਤਿਹਾਸ ਹੈ ਉਸ ਤੋਂ ਤੁਹਾਨੂੰ ਅਸੀਂ ਜਾਣੂ ਕਰਾਵਾਂਗੇ। ਹਾਲਾਂਕਿ ਅਸੀਂ ਇਮਾਰਤ ਇਸ ਦੀ ਤੁਹਾਨੂੰ ਦਿਖਾ ਦਿੱਤੀ ਆ ਕਿ ਇਹ ਇਮਾਰਤ ਹੈ manauli ਪਿੰਡ ਦੇ ਕਿਲ੍ਹੇ ਦੀ। ਬਾਕੀ ਹੁਣ ਅਸੀਂ ਤੁਹਾਨੂੰ ਇਸ ਦੇ ਇਤਿਹਾਸ ਤੋਂ ਜਾਣੂ ਕਰਾਵਾਂਗੇ। ਸੋ ਹੁਣੇ ਅਸੀਂ ਤੁਹਾਨੂੰ ਪਿੰਡ manauli ਦਾ ਕਿਲ੍ਹਾ ਵਿਜ਼ਿਟ ਕਰਾਇਆ। ਸੋ ਅਸੀਂ ਜਦੋਂ ਪਿੰਡ ਦੇ ਵਿੱਚ ਸੈਰ ਕਰੀ, ਪੁੱਛਣਾ ਚਾਹਿਆ ਇਤਿਹਾਸ ਦਾ, ਬਜ਼ੁਰਗ ਜੋ ਲੋਕ ਸੀ ਜਿਨ੍ਹਾਂ ਨੂੰ ਇਤਿਹਾਸ ਪਤਾ ਸੀ, ਕੁਝ ਲੋਕ ਤਾਂ ਗੁਜ਼ਰ ਗਏ ਆ, ਬਟ ਸਾਡੇ ਨਾਲ ਇੱਕ ਹੋਰ ਸ਼ਾਪਕੀਪਰ ਹੈਗੇ ਆ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਪੁੱਛਣਾ ਜਾਣਦੇ ਹਾਂ। ਸੋ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਰਿੰਦਰ ਕੁਮਾਰ ਹੈ।
ਅੱਛਾ, ਆਹੀ ਪਿੰਡ ਹੈ ਤੁਹਾਡਾ?
ਪਿੰਡ manauli ਹੈ।
ਕੀ ਉਮਰ ਹੈ ਤੁਹਾਡੀ?
71।
ਅੱਛਾ, ਤੇ ਕੀ ਇਤਿਹਾਸ ਇਸਦਾ ਕੀ ਸੀਗਾ ਕਿਲ੍ਹੇ ਦਾ?
ਇਹ qila ਜੀ ਮੁਗਲਾਂ ਦੇ ਟਾਈਮ ਦਾ ਹੈਗਾ। ਇਹਨਾਂ ਦੇ ਫਿਰ ਸਰਦਾਰ, ਅਸੀਂ ਸਰਦਾਰ ਕਹਿੰਦੇ ਸੀਗੇ ਉਹਨਾਂ ਨੂੰ, ਕਪੂਰ ਸਿੰਘ ਸੀਗੇ, ਉਹ ਤਾਂ ਦੇਖੇ ਨਹੀਂ ਅਸੀਂ। ਉਸ ਤੋਂ ਬਾਅਦ ਉਹਨਾਂ ਦਾ ਲੜਕਾ ਜਿਹੜਾ ਅਮਰੌ ਸਿੰਘ ਸੀ।
ਅੱਛਾ।
ਉਹ ਅਸੀਂ ਦੇਖੇ ਹੈ, ਜਦੋਂ ਉਹਦਾ ਦੇਹਾਂਤ ਹੋਇਆ ਉਦੋਂ ਦਾ ਵੀ ਪਤਾ ਸਾਨੂੰ। ਅਤੇ ਉਹਨਾਂ ਦੇ ਦੋ ਜਨਾਨੀਆਂ ਸੀਗੀਆਂ, ਔਲਾਦ ਨਹੀਂ ਸੀ।
ਅੱਛਾ।
ਉਸ ਤੇ ਕੁਛ ਦੇਰ ਮੈਂ ਚੱਲਦਾ ਰਿਹਾ, ਚੱਲਦਾ ਰਿਹਾ, ਤੇ ਫਿਰ ਇਹ ਹੁਣੇ ਥੋੜ੍ਹੇ ਸਾਲ ਹੋਏ ਹਾਲੇ ਇਹ ਗੌਰਮੈਂਟ ਦੇ ਅੰਡਰ ਆ ਗਿਆ ਸੀਗਾ।
ਅੱਛਾ।
ਗੌਰਮੈਂਟ ਨਾਲ ਥੋੜ੍ਹਾ ਬਹੁਤਾ ਉਹਨਾਂ ਦਾ ਰਿਪੇਅਰ ਰਿਪੂਰ ਜੀ ਵੀ ਕਰਾਈ ਸੀ, ਕੁਛ ਦਿਨ ਕਰਾਈ ਹੈ, ਉਸ ਤੋਂ ਬਾਅਦ ਉਹ ਬੰਦ ਹੋ ਗਿਆ ਪ੍ਰੋਗਰਾਮ। ਇਹ ਸਾਨੂੰ ਪਤਾ ਨਹੀਂ ਵੀ ਮਤਲਬ ਕਿਉਂ ਬੰਦ ਹੋਇਆ, ਕਿਆ ਹੈ। ਗੌਰਮੈਂਟ ਨਾਲ ਉਹਨਾਂ ਦਾ ਕੇਸ ਵੀ ਚੱਲਿਆ ਪਹਿਲਾਂ।
ਅੱਛਾ।
ਪਹਿਲਾਂ ਕੇਸ ਵੀ ਚੱਲਿਆ ਹੈ। ਹੁਣ ਕੇਸ ਕੇ ਬਾਰੇ ਵਿੱਚ ਐਡੀ ਅਸੀਂ ਤਾਂ ਨੌਲੇਜ ਰੱਖੀ ਨਹੀਂ ਹੈ ਜ਼ਿਆਦਾ ਵੀ ਕਿਆ ਹੋਇਆ ਕਿਆ ਨਹੀਂ ਹੋਇਆ।
ਉਹਨਾਂ ਦਾ ਜਿਹਦਾ ਕਿਲ੍ਹਾ ਸੀਗਾ ਤੁਸੀਂ ਦੱਸਦੇ ਹੋ, ਉਹਨਾਂ ਦਾ ਕੋਈ ਪਰਿਵਾਰ ਹੈ ਕਿਤੇ?
ਇੱਥੇ ਪਰਿਵਾਰ ਇਸ ਟਾਈਮ ਤਾਂ ਜੀ ਕੋਈ ਨਹੀਂ ਹੈਗਾ।
ਕਿਤੇ ਹੋਰ ਹੋਵੇ ਕੋਈ ਉਹਨਾਂ ਦਾ?
ਕੋਈ ਪਹਿਲਾਂ ਦਿੱਲੀ ਹੁੰਦਾ ਸੀ ਟਿੱਕਾ ਸਿੰਘ ਇੱਕ, ਉਹ ਲੜਕਾ ਕਿਸੇ ਨੇ ਲਿਆ ਵਾ ਤਾਂ ਮਤਲਬ ਗੋਦ ਲਿੱਤਾ ਹੋਇਆ ਸੀ।
ਅੱਛਾ। ਅੱਛਾ ਅੱਛਾ। ਹਾਂ।
ਉਹ ਫਿਰ ਉਹਨਾਂ, ਅੱਛਾ, ਇਹਨਾਂ ਦਾ ਦਿੱਲੀ ਵੀ ਪ੍ਰੋਗਰਾਮ ਹੈ, ਅੰਬਾਲੇ ਸ਼ਹਿਰ ਵੀ ਹੈਗਾ। ਅੰਬਾਲਾ ਸ਼ਹਿਰ ਤਾਂ ਹੁਣ ਵੀ ਕਚਹਿਰੀਆਂ ਮਸ਼ਹੂਰ ਹੈ manauli ਹਾਊਸ ਦੇ ਨਾਲ ਨੇ।
ਅੱਛਾ, ਠੀਕ ਹੈ।
ਤੇ ਬਾਕੀ ਹੋਰ ਹੁਣ ਅੱਗੇ ਨੂੰ ਕੁਝ ਮਤਲਬ ਨਹੀਂ ਸਮਝ ਮੈਂ ਆਇਆ ਵੀ ਹੈ ਜਾਂ ਨਹੀਂ ਹੈ ਗਾਂ ਨੂੰ ਅੱਗੇ ਨੂੰ।
ਸੋ ਐਡਾ ਵੱਡਾ ਕਿਲ੍ਹਾ, ਐਡਾ ਇਤਿਹਾਸ ਹੈ ਇਸ ਦਾ, ਤੁਹਾਡੇ ਮਤਲਬ ਪਿੰਡ ਦੇ ਵਿੱਚ ਹੈਗਾ ਗਾ, ਮਾਣ ਮਹਿਸੂਸ ਹੁੰਦਾ ਹੋਣਾ ਵੀ ਪਿੰਡ ਦੇ ਵਿੱਚ ਆ।
ਸਾਨੂੰ ਬਹੁਤ ਹੋਤਾ ਜੀ, ਅਸੀਂ ਛੋਟੇ ਹੁੰਦੇ ਦੇਖਣ ਵੀ ਜਾਂਦੇ ਤੇ ਕਿਲੇ 'ਤੇ ਘੁੰਮ ਕੇ ਵੀ ਆਉਂਦੇ ਸੀਗੇ।
ਅੱਛਾ, ਉਦੋਂ ਪੂਰਾ ਸਹੀ ਵਧੀਆ ਸੀ?
ਨਹੀਂ, ਵਧੀਆ ਨਹੀਂ ਸੀ, ਹੈ ਤਾਂ ਢਿਆ ਵਾ ਤਾਂ। ਤੇ ਇੱਕ ਉੱਪਰ ਮੰਦਿਰ ਬਣਿਆ ਵਾ, ਸ਼ਾਇਦ ਹੁਣ ਵੀ ਦੇਖਿਆ ਹੋਣਾ ਤੁਸੀਂ। ਉਹਦੇ ਤੇ ਇੱਕ ਉਸ ਜ਼ਮਾਨੇ ਕੇ ਬਲੌਰ ਲੱਗੇ ਹੋਏ ਸੀ। ਉਹ ਅਸੀਂ ਲੈਣ ਜਾਂਦੇ ਹੁੰਦੇ ਤੇ ਉਸ ਜ਼ਮਾਨੇ ਮਾ ਬਲੌਰ, ਉਹ ਮਤਲਬ ਉਹਨੂੰ ਜੇ ਐਂ ਨਾ ਕਰੋ ਨਾ ਤਾਂ ਸੱਤ ਰੰਗੇ ਰੰਗ ਦਿਖਦੇ ਸੀ ਉਹਦੇ ਵਿੱਚੋਂ, ਹੈ ਸਫੇਦ ਕਲਰ ਦੇ ਸੀ। ਅਸੀਂ ਇਹ ਚਾਹੁੰਦੇ ਹਾਂ, ਗਵਰਨਮੈਂਟ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ, ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇਸ ਨੂੰ ਬਾਤ ਨੂੰ ਅੱਗੇ ਲੈ ਕੇ ਜਾਓ ਵੀ ਤਾਂ ਕਿ ਇਸ ਦਾ ਕੁਝ ਸੁਧਾਰ ਹੋ ਸਕੇ।
ਜੀ। ਸੋ ਆਪਣੀਆਂ ਬਹੁਤ ਰਿਆਸਤਾਂ ਹੈਗੀਆਂ, ਬਹੁਤ ਵੱਡੇ ਵੱਡੇ ਕਿਲ੍ਹੇ ਪੰਜਾਬ ਦੇ ਵਿੱਚ ਹੈਗੇ ਆ, ਜਿਨ੍ਹਾਂ ਦੀ ਸਾਂਭ ਸੰਭਾਲ ਸਾਨੂੰ ਕਰਨੀ ਚਾਹੀਦੀ ਆ, ਤਾਂ ਜੋ ਜਿੱਦਾਂ ਇੱਥੋਂ ਲੋਕ ਦੂਰ ਵੇਖਣ ਜਾਂਦੇ ਨੇ, ਜੈਪੁਰ ਦੇ ਵਿੱਚ ਕਿਲ੍ਹੇ ਦੇਖਣ ਜਾਂਦੇ ਆ, ਤਾਂ ਜੋ ਪੰਜਾਬ ਦੇ ਵਿੱਚ ਵੀ ਲੋਕ ਦੇਖਣ ਆਉਣ।
ਦੇਖੋ, ਇਹ ਮੈਂ ਬਹੁਤ ਅੱਛੀ ਬਾਤ ਕਹੀ ਹੈ ਤੁਸੀਂ, ਅਸੀਂ ਵੀ ਚਾਹੁੰਦੇ ਹਾਂ ਇਸ ਚੀਜ਼ ਨੂੰ। ਅੱਜ ਇਹਦੇ ਪਿਛਲੇ ਪਾਸੇ ਕੋਠੀ ਬਣੀ ਵੀ ਹੈ, ਉਹਦੇ ਵਿੱਚ ਅੱਗੇ ਬੜਾ ਭਾਰੀ ਪਾਰਕ ਵੀ ਹੈ। ਮੇਰਾ ਖਿਆਲ ਹੈ ਜ਼ਿਆਦਾ ਨਹੀਂ ਤਾਂ ਇਹ 25-30 ਵਿੱਘੇ 'ਚ ਬਣਿਆ ਹੋਇਆ ਹੈਗਾ ਕਿਲ੍ਹਾ, ਕਾਫੀ ਏਰੀਆ ਦਾ। ਬਾਕੀ ਅਸੀਂ ਪਹਿਲਾਂ ਜਾਂਦੇ ਹੁੰਦੇ ਸੀਗੇ, ਅੰਦਰ ਖੂਹ ਵੀ ਹੈਗਾ ਬਣਿਆ ਹੋਇਆ ਇੱਕ, ਤੇ ਬਾਕੀ ਚਾਰ ਬੁਰਜ ਵੀ ਤੁਸੀਂ ਬਾਹਰ ਤੋਂ ਹੀ ਦਿਖਦੇ ਹੋ ਬੜੇ ਬੜੇ।
ਜੀ।
ਅਸੀਂ ਕਹਿੰਦੇ ਗਵਰਨਮੈਂਟ ਨੂੰ ਵੀ ਇਹ ਬੇਨਤੀ ਕਰਦੇ ਹਾਂ ਅਸੀਂ ਕਿ ਇਸ ਦੀ ਸਾਂਭ ਸੰਭਾਲ ਕਰਕੇ ਇਸ ਨੂੰ ਸਹੀ ਤਰੀਕੇ ਨਾਲ ਬਣਾਏ ਤਾਂ ਕਿ ਲੋਕ ਆ ਕੇ ਦੇਖਣ ਇੱਥੇ।
ਖਤਮ ਨਾ ਹੋਵੇ।
ਕਈ ਤਾਂ ਕਲਾਕਾਰਾਂ ਦੀ ਸ਼ੂਟਿੰਗਾਂ ਵੀ ਇੱਥੇ ਹੋਈਆਂ। ਜਦੋਂ ਆਪਣਾ ਉਹ ਕਿਆ ਨਾਮ ਥਾ ਉਹਦਾ, ਉਹ ਕਲਾਕਾਰ ਦੀ ਡੈਥ ਹੋਈ ਹੈ, ਉਹਨਾਂ ਨੇ ਵੀ ਇੱਥੇ ਇਸ ਗਾਣੇ ਦੀ, ਉਸੀ ਗਾਣੇ ਦੀ ਸ਼ੂਟਿੰਗ ਕੀਤੀ। ਉਹ ਗਾਣਾ ਗਾ ਕੇ ਅਗਲੇ ਦਿਨ ਉਹਨਾਂ ਦੀ ਡੈਥ ਹੋ ਗਈ ਸੀਗੀ।
ਅੱਛਾ।
ਇਹ ਸ਼ੂਟਿੰਗਾਂ ਹੁੰਦੀਆਂ, ਪੰਜਾਬੀ ਫਿਲਮ ਕਲਾਕਾਰ ਵੀ ਆਉਂਦੇ ਆ ਇੱਕ ਬਹੁਤ। ਅਸੀਂ ਹੁਣ ਤਾਂ ਸਿਆਣੇ ਹੋ ਗਏ, ਅਸੀਂ ਜਾ ਨਹੀਂ ਸਕਦੇ ਦੇਖਣ, ਕਿਉਂਕਿ ਸਾਹ ਵੀ ਚੜ੍ਹਦਾ, ਕਈ ਪ੍ਰੋਬਲਮ ਆਉਂਦੀਆਂ। ਤੇ ਉਸ ਟਾਈਮ ਅਸੀਂ ਉਹ ਗਾਣਾ ਉਸਦਾ ਇੱਥੇ ਸੁਣਿਆ ਹੈਗਾ, ਦੇਖਿਆ ਉਹਦੀ ਸ਼ੂਟਿੰਗ ਦੇਖੀ ਹੈ।
ਕਿਹੜਾ ਗੀਤ ਕਹਿ ਰਹੇ ਹੋ ਤੁਸੀਂ?
ਸੁਰਜੀਤ ਬਿੰਦਰਖੀਏ ਦਾ। ਹੁਣ ਹਾਂ, ਕਿ ਕੱਲ ਤੱਕ ਨਹੀਂ ਰਹਿਣਾ ਤਿੜਕੇ ਘੜੇ ਦਾ ਪਾਣੀ।
ਵੀ ਮੈਂ ਤਿੜਕੇ ਘੜੇ ਦਾ। ਅੱਛਾ।
ਹਾਂਜੀ।
ਠੀਕ ਹੈ।
ਇਹ ਉਹਨਾਂ ਦੀ ਇਹ ਉਹ ਸੀ ਇਹ ਗਾਣਾ।
ਡੈਥ ਤੋਂ ਪਹਿਲਾਂ ਉਹਨਾਂ
ਹਾਂ, ਉਹ ਅਗਲੇ ਦੋ ਦਿਨ ਬਾਅਦ ਉਹਨਾਂ ਦੀ ਡੈਥ ਹੋ ਗਈ, ਬਸ ਉਹ ਗਾਣਾ ਪੂਰਾ ਹੋਣ ਤੋਂ ਬਾਅਦ।
ਅੱਛਾ।
ਹਾਂਜੀ। ਹਾਂਜੀ।
ਸੋ ਗੀਤ ਦੇ ਬੋਲ ਵੀ ਕੁਝ ਇਸ ਤਰ੍ਹਾਂ ਹੀ ਸੀਗੇ ਵੀ ਮੈਂ ਕੱਲ ਤੱਕ ਨਹੀਂ ਰਹਿਣਾ। ਸੋ ਕਿੱਦਾਂ ਇਹ ਕਹਿ ਸਕਦੇ ਹਾਂ, ਕਿਸਮਤ ਵੇਖ ਲਓ ਨਾ ਵੀ ਗੀਤ ਦੀ ਸ਼ੂਟਿੰਗ ਹੋਈ ਤਾਂ 2-3 ਦਿਨਾਂ ਬਾਅਦ।
ਹਾਂਜੀ, ਉਹਨਾਂ ਦੀ ਡੈਥ ਹੋਈ। ਅਸੀਂ ਅਫਸੋਸ ਵੀ ਹੋਇਆ ਬਹੁਤ ਲੋਕਾਂ ਨੂੰ ਉਸ ਟਾਈਮ।
ਬਿਲਕੁਲ।
ਤੇ ਹੋਰ ਤੁਸੀਂ ਕੀ ਪੁੱਛਣਾ ਚਾਹੁੰਦੇ ਆ, ਦੱਸੋ।
ਸੋ ਹੋਰ ਕੋਈ ਇੱਥੇ ਹੈ ਵੀ ਮਤਲਬ ਜਿਨ੍ਹਾਂ ਨੂੰ ਹੋਰ ਵੀ ਇਤਿਹਾਸ ਪਤਾ ਹੋਵੇ, ਤੁਹਾਡੇ ਨਾਲ ਦੇ ਬਜ਼ੁਰਗ ਕੋਈ ਬੱਚਾ ਹੈ?
ਦੇਖੋ, ਕਈ ਤਾਂ ਹੁਣ ਸਾਡੇ ਉਮਰ ਦੇ ਸਰਵਿਸਮੈਨ ਸੀਗੇ, ਕਈ ਮਤਲਬ ਡੈਥ ਵੀ ਹੋ ਗਈ ਉਹਨਾਂ ਦੀ। ਹੁਣ ਇੱਕ ਬਜ਼ੁਰਗ ਹੈ ਜ਼ਿਆਦਾ, ਫਿਰ ਉਹਨਾਂ ਨੂੰ ਸਾਨੂੰ ਜ਼ਿਆਦਾ ਦਿਮਾਗ ਖਰਾਬ ਕਰਨਾ ਪੈਣਾ। ਉਹ ਸਿਆਣੇ ਹੈਗੇ ਬਹੁਤ। ਹਾਂਜੀ, ਫਿਰ ਪਤਾ ਉਹਨਾਂ ਨੂੰ ਵੀ ਕਾਫੀ, 85 ਸਾਲ 86 ਸਾਲ ਦੀ ਉਮਰ ਹੈਗੀ ਉਹਨਾਂ ਦੀ। ਬਾਕੀ ਮੇਰਾ ਖਿਆਲ ਹੋਰ ਤਾਂ ਐਡਾ ਕੋਈ ਚੀਜ਼ ਨਜ਼ਰ ਨਹੀਂ ਆਉਂਦਾ ਇਸ ਟਾਈਮ।
ਉੱਦਾਂ ਵੈਸੇ ਵਾਧੂ ਲੋਕ ਆਉਂਦੇ ਹੋਣੇ ਇੱਥੇ ਸ਼ੂਟਿੰਗਾਂ ਦੇ ਲਈ, ਵਿਜ਼ਿਟ ਕਰਨ ਦੇ ਲਈ, ਕਿ ਨਹੀਂ ਜ਼ਿਆਦਾ?
ਹੁਣ ਆਉਂਦੇ ਤਾਂ ਕਾਫੀ ਹੈ ਜੀ, ਅੰਦਰ ਜਾਂਦੇ ਆ, ਪਰ ਅਸੀਂ ਦੇਖਣ ਕੋਈ ਨਹੀਂ ਗਏ ਹੈਗੇ। ਹਾਂਜੀ।
ਸੋ ਅਸੀਂ ਅੱਜ ਇਤਿਹਾਸ ਜਾਣਿਆ ਪਿੰਡ manauli ਦੇ ਕਿਲ੍ਹੇ ਦਾ। ਸੋ ਪਹਿਲਾਂ ਉਹਨਾਂ ਦੇ ਜੋ ਫਾਦਰ ਸਾਹਿਬ ਸੀ, ਜਿੱਦਾਂ ਦੱਸਿਆ ਤੁਹਾਨੂੰ, ਕਪੂਰ ਸਿੰਘ ਜੀ, ਤੇ ਉਸ ਤੋਂ ਬਾਅਦ ਜਿਹੜੇ ਕਿ ਉਹਨਾਂ ਦੇ ਬੇਟੇ ਸੀ ਅਮਰਾਓ ਸਿੰਘ, ਉਹਨਾਂ ਦਾ ਇਹ qila ਸੀਗਾ। ਸੋ ਜਿਸ ਦੀ ਕਿ ਹੁਣ ਰਿਪੇਅਰ ਹੋਣੀ ਬਣਦੀ ਹੈਗੀ, ਕਿਉਂਕਿ ਬਹੁਤ ਹੀ ਆਲੀਸ਼ਾਨ qila ਬਹੁਤ ਥਾਂ ਦੇ ਵਿੱਚ ਬਣਿਆ ਹੋਇਆ। ਸੋ ਤਾਂ ਜੋ ਲੋਕ ਇੱਥੇ ਵਿਜ਼ਿਟ ਕਰਨ ਦੇ ਲਈ ਆਉਣ ਤੇ ਇਤਿਹਾਸ ਐਦਾਂ ਹੀ ਸਾਡਾ ਅਲੋਪ ਨਾ ਹੁੰਦਾ ਜਾਵੇ। ਸੋ ਇਹ ਸੀ ਸਾਡੀ ਅੱਜ ਦੀ ਰਿਪੋਰਟ। ਕੈਮਰਾਮੈਨ ਸੁਰਿੰਦਰ ਦੇ ਨਾਲ ਮੈਂ ਸੁਖਪ੍ਰੀਤ ਕੌਰ, ਤੁਸੀਂ ਦੇਖਦੇ ਰਹੋ Nirpakh Post.